ਮੈਂ ਜਿਹੜਾ ਕਰ ਰਿਹਾ ਸੀ ਐਮਰਜੈਂਸੀ ਦਾ ਰਾਤ ਪਰਮਦਰਸ ਪਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਪਾਇਆ ਕਿੱਤੇ ਸੀ ਉਹ ਐਮਰਜੈਂਸੀ ਅੱਜ ਦੂਜੇ ਦਿਨ ਵੀ ਸਾਹਮਣੇ ਦੇਖੇ ਜਾਰੀ ਹੈ ਅੱਜ ਸਰਦਾਰ ਬਿਕਰਮ ਸਿੰਘ ਜੀਤਾ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ ਔਰ ਮੈਂ ਪਾਰਟੀ ਵੱਲੋਂ ਜਿਹੜਾ ਸੀਨੀਅਰ ਲੀਡਰਾਂ ਦੇ ਵਿੱਚੋਂ ਇਕੱਲਾ ਆਪਣੇ ਇੱਕ ਤੇ ਸਾਥੀ ਦੇ ਨਾਲ ਅਦਾਲਤ ਦੇ ਵਿੱਚ ਕਾਰਵਾਈ ਸੁਣਨ ਵਾਸਤੇ ਵਕੀਲਾਂ ਕੋਲੇ ਆਪਣੀ ਪੈਰਵਾਈ ਕਰਨ ਵਾਸਤੇ ਪਹੁੰਚਿਆ ਕੋਈ ਭੀੜ ਇਕੱਠੀ ਕਰਕੇ ਨਹੀਂ ਆਇਆ 9 ਵਜੇ ਮੈਂ ਅਦਾਲਤ ਦੇ ਵਿੱਚ ਆ ਗਿਆ ਪਰ ਸਾਰੇ ਅਦਾਲਤ ਦੇ ਜਿਹੜੇ ਕੋਰੀਡੋਰਾਂ ਸਾਰੇ ਦੇ ਸਾਰੇ ਜਿਹੜੇ ਆ ਤੁਹਾਡੇ ਸਾਹਮਣੇ ਆ ਬਾਹਰਲੇ ਗੇਟ ਵੀ ਦੇਖੋ ਜਿਵੇਂ ਐਮਰਜੈਂਸੀ ਲੱਗੀ ਹੁੰਦੀ ਹੈ ਤੇ ਅੰਦਰਲੇ ਗੇਟਾਂ ਤੇ ਵੀ ਇਸ ਤੋਂ ਵੀ ਵੱਧ ਸਕਦੀ ਹੈ ਮੈਂ ਤਾਂ ਜਿਹੜੇ ਅਫਸਰ ਸਾਹਿਬਾਨ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੀ ਇਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੇ ਕਿਸੇ ਸਾਥੀ ਦੀ ਅਦਾਲਤ ਦੇ ਵਿੱਚ ਵਕੀਲਤ ਕੋਲੇ ਪੈਰਵਾਈ ਕਰਨ ਵਾਸਤੇ ਬਿਲਕੁਲ ਨਹੀਂ ਆ ਸਕਦੇ ਅੱਗੇ ਜਾਣਦੇ ਸਾਨੂੰ ਕਿ ਸ਼ਾਂਤੀ ਨਾਲ ਬੈਠ ਕੇ ਜਿਹੜੀ ਤੁਸੀਂ ਸਾਰੀ ਜੁਡੀਸ਼ੀਅਲ ਪ੍ਰਕਿਰਿਆ ਉਹਨੂੰ ਸੁਣ ਵੀ ਨਹੀਂ ਸਕਦੇ ਇੱਕ ਸਾਥੀ ਦੇ ਕੇਸ ਦੇ ਵਿੱਚ ਪਰ ਉਹ ਬੇਵਸੀ ਕਹਿੰਦੇ ਜੀ ਅੱਜ ਹੋ ਨਹੀਂ ਸਕਣਾ ਮੈਂ ਤਾਂ ਕਿਹਾ ਸੀ ਮੈਨੂੰ ਜੱਜ ਸਾਹਿਬ ਦੇ ਪੇਸ਼ ਕਰ ਦਿਓ ਮੈਂ ਜੱਜ ਸਾਹਿਬ ਨੂੰ ਬੇਨਤੀ ਕਰ ਲੈਣਾ ਕਿ ਸਾਨੂੰ ਇਹਨਾਂ ਦਾ ਤਾਂ ਹੱਕ ਹੈ ਕਿ ਸਾਡੇ ਸਾਥੀ ਦਾ ਕੇਸ ਲੱਗਣਾ ਪਰ ਸਾਰੇ ਅਫਸਰ ਵੀ ਬੇਵੱਸ ਜਿਹੜੇ ਆ ਉਹ ਨਜ਼ਰ ਆਉਂਦੇ ਮੈਨੂੰ ਆਪਣਾ ਦੁੱਖ ਨਹੀਂ ਆ ਚਲੋ ਸਾਡੂ ਰਾਜਨੀਤੀ ਚ 30 35 ਸਾਲ ਹੋ ਗਏ ਧੱਕੇ ਖਾਦਿਆਂ ਨੂੰ ਕੋਈ ਗੱਲ ਨਹੀਂ ਆ ਜਿਹੜੇ ਸਾਰੇ ਦੂਰ ਦੂਰ ਤਰੀਕਾ ਭੁੱਦਣ ਵਾਸਤੇ ਲੋਕ ਆਏ ਆ ਪੀਸੀ ਦਸਤਰ ਆਏ ਆ ਐਸਐਸਪੀ ਦਸਤਰ ਆਏ ਆ ਕਿਚਰੀਆਂ ਚ ਆਏ ਆ ਇੱਕ ਤੱਕ ਚਿਹਰੀਆਂ ਚ ਵੈਸੇ ਹੀ ਛੁੱਟੀਆਂ ਛੁੱਟੀਆਂ ਅੱਜ ਕੱਲ ਤੇ ਜਿਨ੍ਹਾਂ ਦੇ ਕੇਸ ਫਿਰ ਵੀ ਮਜਬੂਰੀ ਕਰਕੇ ਲੱਗੇ ਆ ਅੱਜ ਦੇਖੋ ਵੀ ਉਹਨਾਂ ਲੋਕਾਂ ਨੂੰ ਕਿਸ ਚੀਜ਼ ਦੀ ਸਜ਼ਾ ਜਿਹੜੀ ਆ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਕੇਸ ਤਾਂ ਕਲਮਜੀਠੇ ਸਾਹਿਬ ਦਾ ਮੁਕੇਸ਼ ਸਾਹਿਬ ਕੱਲ ਦੇ ਤੁਹਾਡੇ ਕੋਲੇ ਜਿਹੜੇ ਐ ਦਿਨਤਰੀ ਦੇ ਵਿੱਚ ਮੇਰੇ ਕੰਨੇ ਕੋ ਕੋਲ ਲੈ ਤੇ ਲਿਆ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਸਜ਼ਾ ਤੁਸੀਂ ਸਾਰੇ ਮੁਹਾਲੀ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨਿਕ ਕੰਮਾਂ ਵਾਸਤੇ ਲੋਕੀ ਆ ਰਹੇ ਆ ਸਜ਼ਾ ਤੁਸੀਂ ਉਹਨਾਂ ਸਾਰਿਆਂ ਨੂੰ ਜਿਹੜੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਉਹਨਾਂ ਸਾਰੇ ਜਿਹੜੇ ਲੋਕ ਇਨਸਾਫ ਦੀ ਹਾਲ ਦੇ ਵਿੱਚ ਜਿਹੜੇ ਜ਼ਿਲ੍ਹਾ ਦਫ਼ਤਰਾਂ ਦੇ ਵਿੱਚ ਚਾਰੀਆਂ ਦੇ ਵਿੱਚ ਆਉਂਦੇ ਆ ਇਹ ਸਾਰਿਆਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਠਕਾ ਇਸ ਗਲਤੀ ਮੈਂ ਨਕੇਦੀ ਕਰ ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਹੈ ਐਮਰਜੈਂਸੀ ਲੱਗ ਗਈ ਹੈ ਮੀਡੀਆ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਵੀ ਆ ਬਾਹਰ ਹੀ ਖੜੇ ਮੈਂ ਖਾ ਮਿਲੂ ਮੁਕੇ ਆਇਆ ਵੀ ਚਲੋ ਤੁਹਾਨੂੰ ਤਾਂ ਜਾ ਕੇ ਤੁਹਾਡੇ ਕੋਲੋਂ ਵੀ ਮਾਫੀ ਮੰਗ ਜਾਵਾਂ ਵੀ ਸਰਕਾਰ ਨਹੀਂ ਮੰਨਦੀ ਤੇ ਤੁਸੀਂ ਵੀ ਸਵੇਰ ਦੇ ਚਾਰਜ ਪੇਰੇ ਪਰਕਰਮਾ ਕਰੀ ਜਾਂਦੇ ਹੋ ਸਾਰੇ 게ਟਾਂ ਦੇ ਉੱਤੇ ਤੁਹਾਡੇ ਸਬੇਸਾਦੀ ਜਿਹੜੀ ਹੈ ਉਹ ਪੁਲਿਸ ਉੱਤੇ ਨਜ਼ਰ ਰੱਖ ਅਗੇ ਇੱਕ ਪੁਰਾਣਾ ਤਾਂ ਗਾਣਾ ਹੁੰਦਾ ਸੀ ਨਾ ਵੀ ਜਦੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਮਿਲਣੇ ਲੱਗਦੇ ਉਹ ਨਵਾਂ ਗਾਣਾ ਬਣ ਚੁ ਪੀ ਜਦੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਕਰਫਿਊ ਲੱਗਦੀ ਇਹ ਅੱਜ ਇਹ ਮਾਹੌਲ ਜਿਹੜਾ ਇਹ ਪੰਜਾਬ ਦਾ ਬਣ ਗਿਆ ਅਫਸੋਸ ਹੈ ਤੇ ਇੱਕ ਪਾਸੇ ਤੇ ਤੁਸੀਂ ਵਿਜਲੈਂਟ ਦਾ ਜਿਹੜਾ ਕੇਸ ਦਰਜ ਕੀਤਾ ਉਹ ਕਿੰਨਾ ਝੂਠਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਲ ਵੀ ਅਸੀਂ ਜ਼ਿਕਰ ਕੀਤਾ ਇੱਕ ਪਾਸੇ ਸਰਕਾਰ ਦੇ ਸਾਰੇ ਮੰਤਰੀ ਜਿਹੜੇ ਆ ਉਹ ਪੈਨਲ ਟ੍ਰਾਇਲ ਕਰ ਰਹੇ ਆ ਇਮੀਡੀਏਟ ਟ੍ਰਾਇਲ ਕਰ ਰਹੇ ਉਹ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਆ ਜਿਹੜੇ ਆ ਛੋਟੂ ਛਲ ਕੇ ਤੇ ਕੀ ਲੱਭ ਗਿਆ ਜੀ ਦੂਜਾ ਲੱਭ ਗਿਆ ਜੀ ਕੀ ਲੱਭ ਗਿਆ ਦੱਸੋ ਤੇ ਮਿਨਿਸਟਰ ਨੇ ਕੱਬ ਇਹ ਸਾਡਾ ਪੰਜਾਬ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਲਈ ਕਿ ਜੁਡੀਸ਼ੀਅਲ ਦਾ ਕੰਮ ਚੱਲਦਾ ਹੁੰਦਾ ਕਿ ਕੇਸ ਤੁਸੀਂ ਆਪ ਦਰਜ ਕਰਕੇ ਅਰੈਸਟ ਕਰਤੀ ਤੇ ਸਾਰੇ ਮੰਤਰੀ ਸਾਰੇ ਚੈਨਲਾਂ ਤੇ ਬੈਠੇ ਆ ਵਾਹ ਤੇ ਇਹਦਾ ਮਤਲਬ ਫਿਰ ਇਹ ਜਿਹੜਾ ਹੈਗਾ ਪੋਲੀਟਿਕਲੀ ਮੋਟੀਵੇਟਰ ਹੋ ਗਿਆ ਨਾ ਸਾਰਾ ਕੁਝ ਕੋਈ ਇਨਵੈਸਟੀਗੇਸ਼ਨ ਵਾਲੀ ਗੱਲ ਤਾਂ ਨਹੀਂ ਨਹੀਂ ਸਿਮਰ ਸਾਹਿਬ ਬਹੁਤ ਸਾਰੇ ਕਿਉਂਕਿ ਜਿਹੜਾ ਉਹਦੇ ਕੇਜਰੀਵਾਲ ਦੀ ਟੀਮ ਬੈਠੀ ਸੋਸ਼ਲ ਮੀਡੀਆ ਤੇ ਪਨਾ ਬਣਾ ਕੇ ਮੰਤਰੀਆਂ ਨੂੰ ਦੇ ਰਹੀ ਆ ਔਰ ਮੰਤਰੀ ਸਹਿबान ਜਿਹੜੇ ਹੈਗੇ ਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਘਮਰਾ ਕਰ ਰਿਹਾ ਤੇ ਆ ਲੱਗ ਗਿਆ ਜੀ ਆ ਲੱਗ ਗਿਆ ਜੀ ਆ ਲੱਗ ਗਿਆ ਨਹੀਂ ਜੇ ਲੱਗ ਗਿਆ ਤੇ ਇੱਥੇ ਕੋਟ ਹੈਗੀ ਆ ਦੇ ਮਾਈਕ ਕੋਰਟ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫੂ ਲਾਇਆ ਹੋਇਆ ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੁਰੂਵਟੋਂ ਨੋਟਿਸ ਲਓ ਕਿ ਇਨਸਾਫ ਜਿਹੜਾ ਇਕੱਲਾ ਹੋਣਾ ਨਹੀਂ ਚਾਹੀਦਾ ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋ ਜਾ। ਐਸ ਵੇਲੇ ਜੋ ਤੁਹਾਡੇ ਆਪਣੇ ਸਭ ਤੋਂ ਨੇੜੇ ਦੀ ਹਾਈ ਕੋਰਟ ਤੇ ਕਚਹਿਰੀ ਹੈ ਮੈਂ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਆ ਕੇ ਵੇਖੋ ਤੁਸੀਂ ਕਿ ਇੱਥੇ ਕੀ ਹੈਗਾ ਅੱਜ ਇੱਥੇ ਕਿਹੜੀ ਇੰਦਾ ਤਾਂ ਜਿਵੇਂ ਵਾਰ ਵੇਲੇ ਸਾਇਰਨ ਵੱਜਦਾ ਸੀ ਨਾ ਉਹ ਸੀ ਅੰਦਰ ਬੜੇ ਤੇ ਉੱਥੇ ਸਾਇਰਨ ਜੇ ਵੱਜੀ ਜਾਂਦੀ ਮੈਂ ਕੀ ਆ ਕਹਿੰਦਾ ਜੀ ਫਾਇਰ ਅਲਾਰਮ ਹੈ ਵੱਜਦਾ ਰਹਿੰਦਾ ਤੇ ਉਸ ਤੋਂ ਅੰਦੇ ਅਲਾਰਮ ਵੱਜੀ ਜਾਂਦੇ ਆ ਬੰਦਾ ਅੰਦਰ ਇਕ ਕੋਈ ਨਹੀਂ ਉਹ ਪਤਾ ਨਹੀਂ ਲੋਕਾਂ ਨੂੰ ਭਜਾਉਣ ਵਾਸਤੇ ਵੱਜਾਈ ਜਾਂਦੇ ਆ ਖਰੇ ਵੀ ਭੱਜੋ ਵੀ ਕੀ ਹੋਇਆ ਤੇ ਕੀ ਵੀ ਹੋ ਗਿਆ ਇਸ ਕਰਕੇ ਹਾਈ ਕੋਰਟ ਨੂੰ ਵੀ ਇਹ ਜਿਹੜਾ ਮਟਰ ਹੋ ਰਿਹਾ ਜਿਹੜਾ ਇਨਸਾਫ ਦਾ ਉਹਦੇ ਤੇ ਧਿਆਨ ਦੇਣਾ ਚਾਹੀਦਾ ਹੈ ਇੱਕ ਮੈਂ ਸਾਰੀ ਆਪੋਜੀਸ਼ਨ ਦਾ ਪਿਆਰ ਦਿਲ ਤੋਂ ਧੰਨਵਾਦ ਕਰਦਾ ਕਿ ਕੱਲ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂਆਂ ਨੇ ਜਿਹੜੇ ਆਖਬਾਰਾਂ ਦੇ ਵਿੱਚ ਵੀ ਆਪਣੀਆਂ ਇੰਟਰਵਿਊਆਂ ਦੇ ਵਿੱਚ ਵੀ ਸਰਦਾਰ ਹਰਪਾਲ ਸਿੰਘ ਖੈਰਾਕਲ ਘਰ ਵੀ ਆਏ ਸੀ ਬਜਟਾ ਚੌਂਦੇ ਮੈਦਾਨ ਉੱਤੇ ਸੀ ਜਦੋਂ ਰੈਡ ਚੱਲ ਰਿਹਾ ਸੀ ਸਾਰਿਆਂ ਨੇ ਪਾਰਟੀ ਪਦਰ ਤੋਂ ਉੱਪਰ ਉੱਟ ਕੇ ਤੇ ਜੋ ਦਿੱਲੀ ਵਾਲਿਆਂ ਵੱਲੋਂ ਪੰਜਾਬ 'ਚ ਕਰਵਾਇਆ ਜਾ ਰਿਹਾ ਜਰੇਲ ਕੀਤਾ ਜਾ ਰਿਹਾ ਪੰਜਾਬੀਆਂ ਨੂੰ ਪੰਜਾਬ ਨੂੰ ਉਹਦੇ ਖਿਲਾਫ ਆਵਾਜ਼ ਚੁੱਕੀ ਹੈ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਇੱਕ ਚੰਗਾ ਤੇ ਅਸਾਰੂ ਕਦਮ ਹੈ ਜਿਹੜਾ ਸਾਰਿਆਂ ਨੇ ਕਿਉਂਕਿ ਹੁਣ ਜਿਹੜੇ ਆ ਇਹਨਾਂ ਨੇ ਕੋਈ ਵੀ ਨਹੀਂ ਚੁੱਕਿਆ